ਲਓ ਵੀ ਪੰਚ ਸਾਹਿਬ ਨੂੰ ਵਧਾਈਆਂ ਦੇ ਦਈਏ। ਮੈਂ ਕਿਹਾ ਹੈ ਵਧਾਈਆਂ ਪੰਚ ਸਾਹਿਬ, ਵਧਾਈਆਂ ਜੀ ਵੱਡਿਆਂ ਨੂੰ, ਵੱਡਿਆਂ ਨੂੰ ਬਹੁਤ ਬਹੁਤ ਵਧਾਈਆਂ। ਪਹਿਲਾਂ ਵੱਡਿਆਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਚੁੱਪ ਕਰਕੇ ਪਹਿਲਾਂ ਮੈਨੂੰ ਦੂਰੋਂ ਵਾਜਾਂ ਮਾਰਦੇ ਹੈਗੇ, ਵਧਾਈਆਂ ਲੈ ਲਾ, ਵਧਾਈਆਂ ਲੈ ਲਾ।
ਹਾਂ, ਤੂੰ ਛੋਟੀ ਆ ਨਾ, ਹੁਣ ਡੱਬਾ ਵੀ ਖਿਲਾ ਦੇ ਫੇਰ।
ਮੈਨੂੰ ਖਿਲਾਓ, ਮੇਰਾ ਮੂੰਹ ਮਿੱਠਾ ਕਰਾਓ। ਹੈ ਵੱਡਿਆਂ ਦੇ ਜਿਹੜੇ ਪੰਚ ਬਣੇ ਉਹ ਆ, ਜਿਹੜੇ ਪੰਚ ਬਣੇ ਉਹਨਾਂ ਦਾ ਫਰਜ਼ ਆ। ਮੈਂ ਅੱਜ ਲੱਡੂਆਂ ਨਾਲ ਚਾਹ ਪਿਲਾਤੀ, ਮੈਂ ਪਹਿਲਾਂ ਹੀ ਕਹਿ ਦਿੱਤਾ ਵੀ ਮੂੰਹ ਮਿੱਠਾ ਕਰੋ ਵੀ ਪੰਚ ਸਾਡੇ ਇੱਧਰ ਬਣੇ ਆ। ਆਹੋ ਆਹੋ।
ਮੈਂ ਬੈਠੀ ਰਹਿਣਾ ਜਿੰਨੇ ਤੱਕ ਕਹੋਗੇ।
ਆਹੋ। ਚਲੋ ਆਜੋ, ਤੁਹਾਨੂੰ ਖੰਡ ਵਾਲੇ ਪਰੌਂਠੇ ਬਣਾ ਦਿੰਨੀ ਜੇ ਮਿੱਠਾ ਹੀ ਖਾਣਾ ਤਾਂ। ਮੈਂ ਰੋਟੀ ਲੱਗੀ ਬਣਾਉਣ, ਆਜੋ ਖੰਡ ਵਾਲੇ ਪਰੌਂਠੇ ਬਣਾਵਾਂ। ਤਾਂ ਮੂੰਹ ਹੀ ਮਿੱਠਾ ਕਰਨਾ।
ਐਦਾਂ ਟਾਈਮ ਹੈਗਾ, ਸਾਰੀ ਜਿਹੜੀ ਕੰਮ ਤੇ ਜਾ ਹੋਇਆ।
ਆਹ ਛੋਟੂ ਕਿੱਦਾਂ ਬੈਠਾ। ਇਹ ਸੋਹਣੀ ਸਾਡੀ ਭੁੱਚੋ ਨਾਨੀ ਉੱਠ ਗਈ। ਉਹ ਲਾਈਟ ਪੈਂਦੀ ਪਿੱਛੋਂ ਨਾ। ਆ ਦੇ ਲੈ ਲੈ ਲੈ।
ਦੇਖਿਆ ਜਾਏਗਾ ਆਹ ਤਾਂ ਖਾਣ ਗਿਆ ਕੌਣ ਬੈਠਾ।
ਆਹੋ, ਚਲੋ ਚਲੋ ਖਾਓ।
ਭਾਈ ਦੇ।
ਮੈਂ ਇੱਥੇ ਵੀਡੀਓ ਬਣਾਉਂਦੀ ਸੀਗੀ, ਉਹਦੇ ਨਾਲ ਸਾਰੇ ਮੇਰੇ ਕੈਮਰੇ ਵੱਲ ਨੂੰ ਦੇਖਦੇ ਆ। ਬਿਨਾਂ ਨੇ ਪਤਾ ਹੀ ਨਹੀਂ ਕਿੱਧਰ ਨੂੰ ਮੂੰਹ ਚੱਕਿਆ ਆ। ਬਿਨਾਂ ਸਿੱਧਾ ਉਧਰ ਮੂੰਹ ਵੀ ਆ ਇੱਧਰ ਚਾਚੇ ਦੀ, ਚਾਚੇ ਦਾ।
ਕੈਮਰੇ ਨਾਲ ਕਿਹਾ ਮੇਰੇ ਵੱਲ ਕਰ।
ਅੱਛਾ, ਕੀ ਕਰੀਏ, ਟਾਈਮ ਤੇ ਚਾਚੇ ਤਾਏ ਗਵਾ ਜਾਂਦੇ ਸਾਰੇ।
ਉਹ ਪਿੱਛੇ ਵਾਸੀਆਂ ਮਾਰੀ ਜਾਂਦੇ ਆ।
ਉਹਨੂੰ ਨੀਂਦ ਆ ਗਈ ਪਿਛਲੇ ਨੂੰ, ਕਹਿੰਦਾ ਨਾ ਉਹ ਮਿਲਣੀ ਦਾ ਕੰਮ ਤਾਂ ਮੁੱਕਦਾ ਹੀ ਨਹੀਂ ਉਹ। ਲਓ ਵੀ ਜੀਜੇ ਆ ਗਏ, ਜੀਜੇ।
ਉਹ ਜ਼ੋਰ ਨਾਸਾ ਜੀ ਵੱਜਾ ਫਰਨਾ ਜਾ ਕੇ।
ਆ ਲੈ ਇਕੱਠੇ ਹੀ। ਵੀ ਤੁਸੀਂ ਇੱਕ ਇੱਕ ਜਣਾ ਕਰਕੇ ਪਾ ਲਓ ਹੈ।
ਦੇਖੀ ਮਨਦੀਪ ਦੀ ਉਹਨੂੰ ਕਹਿੰਦਾ ਸਿੱਧਾ।
ਆਹੋ, ਆ ਢਿੱਲੋਂ ਸਾਹਿਬ ਇੱਧਰ ਹੈ, ਉਹ ਕਿਤਾਕੜ ਕੇ ਖੜੇ ਦਾਤਾ।
ਇਹ ਦਾਰੂ ਬੂਟੇ ਕਰਾ ਲਈ ਆ, ਜਿਹੜਾ ਨਿੰਬੂ ਪੀਤਾ ਜ਼ਿਆਦਾ।
ਇੱਧਰ ਚਾਚੇ ਦੀ, ਆ ਚਾਚੇ ਦੀ।
ਆ ਕੱਚ ਜੀ ਦੇਖੀ ਕੱਚ ਜੀ ਉਹਦੇ ਆਰਾਮ ਨਾਲ ਪਾਲੀ ਖੜੇ ਖੜੇ ਨੇ।
ਸਾਡੇ ਚਾਚੇ ਨੂੰ, ਸਾਰੇ ਚਾਚੇ ਦੀ ਇਦਾਂ ਹੀ ਹੋਈ ਆ।
ਗੱਲਾਂ ਪਏ ਮਗਰ। ਹੈਂ ਮਨਦੀਪ।
ਇਹਨਾਂ ਦੀ ਮਿਲਣੀ ਬਹੁਤ ਵਧੀਆ ਹੈ। ਹਾਂ, ਬਹੁਤ ਵਧੀਆ ਮਿਲਣੀ। ਉਹ ਲੈ।
ਫਰਨਾ ਦੇ ਸਿੱਧੇ।
ਉਹ ਲੈ, ਇਹਨੂੰ ਕੀ ਹੋ ਗਿਆ? ਉਹ ਦੇ, ਕੀ ਹੋਇਆ?
ਫਿਰ ਸਿੱਧਾ ਹੋ, ਸਿੱਧਾ ਹੋ।
ਉਹ ਉਹ ਪਤਾ ਕੀ ਹੋਇਆ ਸੀਗਾ, ਮੈਂ ਉਸ ਆ ਮੈਂ ਨਾ ਉਸਲੇ ਵੀਡੀਓ ਬਣਾਉਂਦੀ ਸੀਗੀ।
ਲੱਗੀ ਚਲਾਉਣ ਮੈਂ।
ਦੇਖੀ ਉਹਦੇ ਉਹਦੇ।
ਆ ਦੇਖ, ਉਹ ਪਤਾ ਕੀ ਕੀ ਕਹਿੰਦਾ ਸੀ? ਉਹ ਕਹਿੰਦਾ ਸੀ ਮੇਰੇ ਇੱਧਰ ਜਿੱਧਰ ਮੈਂ ਵੀਡੀਓ ਬਣਾਉਂਦੀ ਸੀ ਉੱਧਰ ਨੂੰ ਦੇਖੋ। ਉਹ ਤਾਂ ਉਹ ਮੇਰੇ ਵੱਲ ਨੂੰ ਘੁਮਾਈ ਜਾਂਦੇ ਆ। ਦੇਖ ਤੇ ਮਨਦੀਪ ਮੇਰੇ ਫੋਨ ਨਾਲ ਦੇਖਦੇ ਆ। ਲੈ ਵੀ ਆ ਗਈਆਂ ਸਾਲੀਆਂ।
ਸਾਲੀਆਂ ਦੇ ਕਦਾਂ ਦੀਆਂ।
ਗਾਣਾ ਕਿਹੜਾ ਲਾਇਆ ਆ?
ਗਾਣਾ ਨਹੀਂ, ਉੱਥੇ ਆਵਾਜ਼ ਆਉਣੀ ਆ।
ਅੱਛਾ, ਆਵਾਜ਼ ਆਉਣੀ ਆ। ਅੱਛਾ।
ਵੀਹ ਹਜ਼ਾਰ ਮੈਨੂੰ ਟਿਊਨਾ ਮੈਂ ਆਪ ਹੀ ਕੱਢ ਦੇਣੀਆਂ ਸੀ।
ਐ ਤਾਂ ਸਿੰਮੀ ਦੇ ਤਾਂ ਸਿੰਮੀ ਵੀ ਸਾਲੀ ਬਣੀ ਹੋ।
ਕਿੰਨੇ ਪੈਸੇ ਪੈਸੇ ਲੈਣ ਹੁਣ ਇੱਕ ਬਣ ਜਾਂਦਾ।
ਉਹ ਨਹੀਂ, ਘਟਦੀ ਪਈ ਸੀ ਇੱਕ ਘਟ।
ਨਹੀਂ, ਆ ਇੱਕੋ ਹੀ ਬਰਫੀ, ਆ ਇੱਕੋ ਹੀ ਬਰਫੀ ਦਾ ਪੀਸ
ਇੱਕ ਬਰਫੀ ਦਾ ਛੇ ਸੱਤ ਜਾਣੀਆਂ ਦਾ ਸਰਤਾ।
ਆ ਕਿੰਨਾ
ਛੇ ਸੱਤ ਜਾਣੀਆਂ ਦਾ ਮੂੰਹ ਮਿੱਠਾ ਕਰਾਤਾ ਹੈ ਇੱਕੋ ਹੀ ਪੀਸ ਚੋਂ। ਆ ਲੈ,
ਆ ਦੇਖਿਆ, ਆਵਾਜ਼ ਅੱਗੇ ਪਿੱਛੇ ਆ।
ਹਾਂ, ਆ ਲੈ,
ਅਰੇ ਵੱਡੀ ਸਾਲੀ ਆ ਗਈ।
ਜੀਤੇ ਵੀ
ਕੋਈ ਰਹਿ ਤਾਂ ਗਿਆ, ਉਹ ਆਂਟੀ ਰਹਿ ਗਈ ਪਿੱਛੇ ਖੜੀ, ਉਹਦਾ ਵੀ ਕਰਾ ਦੋ।
ਪਤਾ ਨਹੀਂ ਕਿਆ ਅੱਗੇ
ਓਏ ਓਏ ਓਏ,
ਆਵਾਜ਼ ਅੱਗੇ ਪਿੱਛੇ ਆ, ਦੇਖਿਆ?
ਆਵਾਜ਼ ਅੱਗੇ ਪਿੱਛੇ ਹੋ ਗਈ।
ਪਿੱਛੇ ਆ ਆਵਾਜ਼।
ਨਹੀਂ, ਲੈਪਟਾਪ 'ਚ ਹੀ ਆਵਾਜ਼ ਅੱਗੇ ਪਿੱਛੇ ਜਾਂ ਕਿੱਦਾਂ?
ਹਾਂ, ਨਹੀਂ, ਓਦਾਂ ਲੈਪਟਾਪ ਚ।
ਹਾਂ
ਅੱਛਾ ਜੀ।
ਜੀ ਕਹਿੰਦੀ ਜੀਜਾ ਜੀ ਤਲਵਾਰ ਕੱਢੋ ਤਲਵਾਰ। ਕੈਂਚੀ ਬਣ ਕੇ ਲੈ ਕੇ ਆਏ ਨਾ ਤੁਸੀਂ।
ਆਈ ਕਿ ਆਹੀ ਕੁਛ ਲੈਣਾ ਨਹੀਂ, ਤੁਸੀਂ ਰੀਬਨ ਕੱਟੋ। ਕਹਿੰਦਾ ਨਾ ਸਾਲੀਆਂ ਮੇਰੀਆਂ ਬੜੀਆਂ ਬੀਬੀਆਂ ਐ, ਰੁਪਈਆ ਨਹੀਂ ਲਿਆ ਇਹਨਾਂ ਨੇ।
ਕਹ ਚੱਲ ਲੜੀ ਪਾ ਲਾ ਜੇਬ ਚ ਹੀ।
ਅਗ- ਅਗਲੇ ਪਤਾ ਨਹੀਂ ਕੀ ਕਿੰਨੇ ਪੈਸੇ ਆਏ ਹੋਣੇ।
ਏਦਾਂ ਦੀਆਂ ਏਦਾਂ ਦੀਆਂ ਸਾਲੀਆਂ ਲੱਭਣੀਆਂ ਕਿਤੇ?
ਉਹ ਕੈਂਚੀ ਬਣ ਕਿੱਦਾਂ ਲੈ ਕੇ ਆਏ ਨਾ ਤੁਸੀਂ, ਕੱਟਦੇ ਨਹੀਂ ਸੀ।
ਕੈਂਚੀਆਂ ਏਦਾਂ ਦੀਆਂ ਹੀ ਹੁੰਦੀਆਂ, ਮਾੜੀ ਜਿਹੀਆਂ ਡੈਕੋਰੇਟ ਕੀਤੀਆਂ ਹੁੰਦੀਆਂ। ਤਾੜੀਆਂ ਹੀ ਮਾਰ ਵੀ ਦਿੱਤੀ ਇੱਥੇ, ਹੱਥ ਸਾਡੇ ਕਿੱਥੇ ਗਏ?
ਉਹ ਵੀ ਸਾਲਾ ਬਣਿਆ, ਸਾਲੀ ਬਣਿਆ
ਉਹ ਅੱਗੇ ਪਿੱਛੇ
ਦੇ
ਦੇਖੇ।
ਅੱਗੇ ਪਿੱਛੇ ਹੋ ਗਏ ਹਨਾ।
ਨਹੀਂ
ਮੰਗਲ।
ਮੈਂ ਕਿਰਪਾਨ ਕੱਢੀ,
ਹੂੰ ਹੂੰ
ਯਾਰ ਰਹਿਣ ਦੇ, ਚੱਲਦੀ ਹਾਂ।
ਕੈਂਚੀ ਕੱਟਦੀ ਹਾਂ।
ਆਲਾ ਕੈਂਚੀ ਨਹੀਂ ਕੱਟਦੀ, ਬੇਇੱਜ਼ਤੀ ਹੋ ਗਈ ਸਾਡੀ, ਕੈਂਚੀ ਨਹੀਂ ਕੱਟਦੀ ਐ।
ਦੇਖੀ ਉਹ ਦੇਖਦਾ ਰਹੇਗਾ ਵਿਚਾਰਾ।
ਦੱਸੋ ਤਾਂ ਲੈ, ਰੀਬਨ ਹੀ ਨਹੀਂ ਕੱਟ ਹੋਇਆ ਇੱਕ। ਆਈ ਕਿ
ਉੱਤੇ ਹੀ ਹੱਥ ਨਾਲ ਵੜ ਕੇ ਤੋੜ ਦੇਣਾ ਜੀ।
ਕਹਿੰਦੀ ਕਿਰਪਾਨ ਕੱਢੋ ਕਿਰਪਾਨ।
ਮੈਂ ਕਿਹਾ ਨਹੀਂ ਕੱਟਦੀ, ਕਿਰਪਾਨ ਕੱਢ ਲੋ। ਆ ਲੈ, ਕੱਟ ਹੋ ਗਿਆ, ਕੱਟ ਹੋ ਗਿਆ, ਕੱਟ ਹੋ ਗਿਆ।
ਧਾਗੇ ਹੀ ਲੰਕੀ ਉਹਦੇ ਦੀ।
ਹਮ।
ਆਪਣੇ ਆਪਣੇ ਵਿਆਹ 'ਚ ਧਾਗਾ ਕੱਟੀ ਜਿਹੜਾ ਬਚਿਆ ਆ।
ਗਾਉਣਾ ਦੇ ਸਮਝ ਆਉਂਦੀ ਕਿੱਥੇ ਕਿੱਥੇ ਕਿਹੜਾ ਲਾਤਾ। ਮੈਂ ਕੈਮਰਾਮੈਨ ਕੁੱਟੋ ਜਾ ਕੇ ਪਹਿਲਾਂ ਆਪਣਾ ਆਪਣਾ ਤੇ ਇੱਧਰ
ਜਦੋਂ ਤੁਸੀਂ ਵੀਡੀਓ
ਹੈ ਰਾਜਵੀਰ, ਰਾਜਵੀਰ ਨੇ ਨੀ ਬਾਹਰ ਨਾ ਕੀਤਾ ਕੀ- ਅੱਛਾ ਲੱਗੀ ਕੰਨ।
ਕੀਤਾ ਆ।
ਲੈ ਜਣ ਦੇਤਾ।
ਭੈਣ ਹੱਸਦੀ ਸੀ, ਕਹਿੰਦੀ ਦੋਨਾਂ ਭੈਣਾਂ ਨੇ ਉਹਨਾਂ ਨੇ ਸਿਰ ਢੱਕੇ, ਉਹ ਤਾਂ ਅਸੀਂ ਨੰਗੇ ਸਿਰ ਹੀ ਲੱਗੀਆਂ ਆ।
ਅਹੀ ਸੰਸਕਾਰੀ।
ਬੜੇ ਵੱਡੇ ਨਾ ਤਾਂ ਨੂੰ।
ਲੋ, ਹੁਣ ਮੇਰੀ ਵਾਰੀ ਆ।
ਜਨਾ ਬਾਹਰ ਨਿਕਲ ਜਵੇ।
ਆਏ ਹਾਏ, ਮੈਂ ਕਿੱਦਾਂ
ਮੈਂ ਕਿਹਾ ਏਦਾਂ ਨਹੀਂ ਨਿਕਲਦੀ ਹੈਗੀ।
ਮੰਮੀ ਕਹਿੰਦੀ ਹੋਣੀ ਆ ਕਿਤੇ ਲੈਂਸ ਨਾ ਬਾਹਰ ਆ ਜਾਣ।
ਮੈਂ ਦੇਖ ਲੈ ਕਿੱਦਾਂ ਸੋਹਣਾ ਲੱਗਦਾ ਸੀ ਮੋਟਾ।
ਮੈਨੂੰ ਮਿਲਣ ਵੀ ਨਹੀਂ ਦਿੱਤਾ। ਦੇਖੀ ਤੂੰ ਆਪਣਾ ਦੇਖੀ ਨੱਕ ਕਿੱਦਾਂ ਕਰਨਾ।
ਐ ਕੀ ਕਰੀਏ, ਸਾਡੇ ਨੱਕ ਪਹਿਲਾਂ ਚੋਣ ਲੱਗ ਪੈਂਦੇ, ਅੱਖ 'ਚੋਂ ਭਾਵੇਂ ਪਾਣੀ ਆਵੇ ਨਾ ਆਵੇ।
ਉਹ ਨਾ ਮੈਨੂੰ ਆਪ ਨੀ ਚੰਗਾ ਲੱਗਦਾ ਰੋਣਾ, ਸੀਨ ਨਿਕਲਦਾ ਬੰਦਾ।
ਨਹੀਂ, ਅੱਖ 'ਚੋਂ ਭਾਵੇਂ ਪਾਣੀ ਆਵੇ ਨਾ ਆਵੇ, ਨੱਕ 'ਚੋਂ ਪਾਣੀ ਪਹਿਲਾਂ ਚੱਲਣ ਲੱਗ ਪੈਂਦਾ ਆ।
ਆ ਜਦੋਂ ਮੈਂ ਰੋਇਆ ਨਾ ਮੈਨੂੰ ਬੇਇੱਜ਼ਤੀ ਜੀ ਲੱਗੇ। ਮੇਰੇ ਜਦੋਂ ਰੋਇਆ ਨਾ ਮੈਨੂੰ ਬੇਇੱਜ਼ਤੀ ਲੱਗੇ। ਮੈਂ ਕਿਹਾ ਮੈਂ ਤੇਰਾ ਰੁਮਾਲ ਵੀ ਨਹੀਂ ਸੀਣ ਕੇ ਨਾ ਪੂੰਝਣਾ ਹੁਣ।
ਆ ਦੇ, ਚਲੋ ਹੁਣ ਮੈਂ ਤੈਨੂੰ ਕੁਛ ਸਮਝਾਉਣੀ ਆ, ਰੋ ਨਾ, ਮੇਕਅਪ ਖਰਾਬ ਹੋ ਜਾਣਾ।
ਝਾੜੀਆਂ।
ਏ ਕਿੱਥੇ ਨੱਕ ਕਿੱਥੇ ਮੈਂ ਚੜਾਉਣਾ?
ਦੇਖੀ ਯਾਰ, ਇੱਥੇ ਕਿ ਤੂੰ ਚੜਦੀ ਆ, ਦੇਖੀ ਇੱਥੇ ਜਾ।
ਹਾਂ,
ਦੇਖੀ ਦੇਖੀ ਦੇਖੀ।
ਨੱਕ ਚੋਂ ਪਹਿਲੇ ਪਾਣੀ ਵਗਦਾ।
ਦੇਖੀ ਦੇਖੀ ਆਈ।
ਉਹ ਦੀਪੋ ਬਜ਼ਾਰਨ ਲੱਗੇ ਆ, ਬਾਤੀ ਵੀ ਰੋ ਪਈ ਮਗਰੀ।
ਮੈਂ ਡੈਡੀ ਨੂੰ ਹੌਸਲਾ ਦਿੰਦੀ ਸੀ, ਡੈਡੀ ਬਸ ਬਸ ਬਸ, ਉਹ ਬਸ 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 ਬਸ, ਆ ਤੇਰੀ ਮੰਮੀ ਨੂੰ ਤੋਰ ਦਈਏ ਹੁਣ, ਤੋਰ ਦਈਏ ਤੋਰ ਦਈਏ। ਚਲੋ ਚਲੋ ਘਰ ਨੂੰ ਟਾਈਮ ਨਾਲ। ਇਹਨਾਂ ਵੀ ਸਾਰੇ ਵੱਲ ਦੇਖ ਕੇ ਕਹਿੰਦਾ ਨਾ ਮੈਂ ਵੀ ਐਕਟਿੰਗ ਕਰ ਹੀ ਲਵਾਂ ਰੋਣ ਦੀ।
ਬਹੁਤ ਰੋਂਦੀ ਸੀਗੀ।
ਸਿੰਮੀ ਦੇ ਤਾਂ ਆਏ ਨੀ, ਸਿੰਮੀ ਵਿਚਾਰੀ।
ਸਿੰਮੀ ਪਿੱਛੇ ਦੇ ਤਾਂ। ਹੂੰ ਹੂੰ। ਹੋਰ ਖਿੱਚੀ ਪਰ ਨਹੀਂ ਕੋਣ ਜਾਂਦੇ ਮਗਰ ਹੁਣ।
ਹਾਂ ਦੇ ਹੁਣ ਇੱਕ ਬਸ ਬਸ, ਮੇਕਅਪ ਖਰਾਬ ਹੋ ਜਾਣਾ, ਬਸ ਕਰੋ
ਹੂੰ।
ਬਸ, ਮੰਮੀ ਤੇਰੀ ਤੋਰ ਦਿੱਤੀ ਆ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillon vlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਣਾ ਵਲੌਗ ਕਾਫੀ ਦਿਨਾਂ ਬਾਅਦ ਮੈਨੂੰ ਲੱਗਦਾ ਆਇਆ, ਮੈਨੂੰ ਲੱਗਦਾ ਸ਼ਾਇਦ ਹਫਤਾ ਹੀ ਹੋ ਗਿਆ ਹਨਾ, ਕਿਉਂਕਿ ਵਲੌਗ ਆਪਣਾ ਲੇਟ ਇਸ ਕਰਕੇ ਹੋਇਆ ਹੈਗਾ ਕਿਉਂਕਿ ਜਿਹੜੀ ਮੇਰੀ ਸਿਹਤ ਸੀਗੀ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਬਿਮਾਰੀ ਸੀਗੀ। ਮੇਰੀ ਸ਼ਕਲ ਵੀ ਤੁਹਾਨੂੰ ਦੱਸਦੀ ਹੋਣੀ ਆ ਇੱਕ ਹਿਸਾਬ ਦੀ ਵੀ ਸੱਚੀ ਬਿਮਾਰ ਬੰਦੇ ਲੱਗਦੇ ਆ। ਆ ਜਾ। ਤੇ ਹੁਣ ਮੈਂ ਅੱਜ ਪਹਿਲਾਂ ਬੱਚਿਆਂ ਦੇ ਸਕੂਲ ਸੀਗੀ ਪੀਟੀਐਮ, ਆਪਾਂ ਉੱਥੇ ਗਏ। ਉਸ ਤੋਂ ਬਾਅਦ ਮੈਂ ਆਪਣੇ ਪਿੰਡ ਆਈ। ਇੱਥੇ ਚਲੋ ਛੋਟੀ ਭੈਣ ਆਈ ਹੋਈ, ਉਹਨੂੰ ਮਿਲੇ, ਉਹਦੇ ਵਿਆਹ ਦੀ ਵੀਡੀਓ ਦੇਖੀ ਤੇ ਕਾਫੀ ਵਧੀਆ ਲੱਗਾ। ਟਾਈਮ ਸਪੈਂਡ ਜਦੋਂ ਆਪਾਂ ਇਕੱਠੇ ਕਰੀਦਾ ਨਾ, ਸਿਹਤ ਨੂੰ ਥੋੜਾ ਜਿਹਾ ਉੱਦਾਂ ਹੀ ਫਰਕ ਪੈ ਜਾਂਦਾ ਹੁੰਦਾ। ਮੋਟਰਸਾਈਕਲ ਤੇ ਚੱਲ ਚੱਲਦੇ ਆ। ਤੇ ਹੁਣ ਮੈਂ ਚੱਲੀ ਸੀ ਪਿੰਡ ਨੂੰ ਤੇ ਡੈਡੀ ਕਹਿੰਦੇ ਵੀ ਉੱਥੇ ਖੇਤਾਂ 'ਚ ਸਬਜ਼ੀ ਲੱਗੀ ਆ, ਵੀ ਆ ਕੇ ਲੈ ਜਾ। ਤੇ ਹੁਣ ਮੈਂ ਕਿਹਾ ਚਲੋ ਕੋਈ ਨਹੀਂ, ਖੇਤਾਂ ਵੱਲ ਵੀ ਗੇੜੀ ਮਾਰ ਲੈਨੇ ਆ। ਤੇ ਹੁਣ ਮੈਂ ਚੱਲੀ ਖੇਤਾਂ ਨੂੰ ਤੇ ਆ ਜਾਓ, ਤੁਹਾਨੂੰ ਵੀ ਨਾਲ ਕਰਾਉਣੇ ਆ ਸੈਰ। ਤੇ ਬੱਦਲ ਹੋਇਆ ਪਿਆ ਆ ਅੱਜ ਪੂਰਾ। ਤੇ ਆਪਾਂ ਤੁਹਾਨੂੰ ਨਾ ਵੀਡੀਓ ਦੇ ਐਂਡ 'ਚ ਦੱਸਾਂਗੇ, ਕੰਮ ਦੇ ਰਿਲੇਟਡ ਵੀ ਆਪਾਂ ਦੱਸਾਂਗੇ ਵੀ ਕਿਹੜਾ ਕੰਮ ਆਇਆ ਆ ਨਿਊ, ਤੁਸੀਂ ਕਿਹੜਾ ਕੰਮ ਕਰਕੇ ਵਧੀਆ ਅਰਨਿੰਗ ਕਰ ਸਕਦੇ ਆ। ਠੀਕ ਆ ਜੀ, ਤੇ ਵਲੌਗ ਦੇ ਨਾਲ ਬਣੇ ਰਹੋ। ਤੇ ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਮਿਸ ਕੀਤਾ ਆ, ਯਾਦ ਕਰਦੇ ਹੈਗੇ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲੇ ਜਿਹੜੇ ਸਰਪੰਚੀ ਪੰਚੀ ਦੀਆਂ ਚੋਣਾਂ ਦੱਸਿਓ ਵੀ ਕਿੱਥੇ ਸਰਬਸੰਮਤੀ ਨਾਲ ਬਣ ਗਏ, ਕਿਉਂਕਿ ਇੱਧਰ ਆਪਣੇ ਜਿਹੜੇ ਦੀਦੀ ਸੀਗੇ, ਵੱਡੇ ਦੀਦੀ, ਉਹ ਸਰਬਸੰਮਤੀ ਦੇ ਨਾਲ ਨਹੀਂ, ਤੇ ਵੈਸੇ ਦੀਦੀ ਹੁਣੀ ਖੜੇ ਸੀਗੇ ਜਦੋਂ ਉਹਨਾਂ ਦੇ ਵਿਰੋਧੀ ਕੋਈ, ਤਾਂ ਮਤਲਬ ਕਿ ਦੀਦੀ ਹੁਣੀ ਬਣ ਗਏ ਆ, ਜਿੱਤ ਗਏ ਆ, ਤੇ ਉਹ ਚਲੋ ਵਧੀਆ ਹੋਇਆ। ਤੇ ਸਾਰੇ ਜਣੇ ਦੱਸਿਓ ਵੀ ਕਿੱਥੇ ਸਰਬਸੰਮਤੀ ਨਾਲ ਬਣ ਗਏ ਆ। ਸਾਰੇ ਜਣੇ ਆਪਣੇ ਆਪਣੇ ਕਮੈਂਟ ਕਰਕੇ ਏਰੀਆ ਦਾ ਨਾਮ ਜ਼ਰੂਰ ਦੱਸਿਓ। ਠੀਕ ਆ ਜੀ, ਤੇ ਆਜੋ ਹੁਣ ਚੱਲੀਏ ਖੇਤਾਂ ਨੂੰ ਤੇ ਤੁਹਾਨੂੰ ਘੁਮਾਉਂਦੇ ਆ ਉੱਧਰਲੀ ਸਾਈਡ, ਆ ਜਿਓ। ਵੀ ਹਿੱਲ ਬਈਓ, ਮੈਂ ਸਕੂਟਰੀ ਦੀ ਚਾਬੀ ਚੱਕੀ, ਉਹਨੇ ਮੇਰਾ ਸੂਟ ਨਾਲ ਚੱਕਿਆ ਆ, ਹੱਦ ਹੀ ਹੋ ਗਈ ਦੱਸਤਾ। ਇੱਧਰ ਦੇਖੋ ਸਾਡਾ ਪਿੰਡ, ਪਿੰਡ ਦੇ ਨਾਲ ਹੀ ਬਿਲਕੁਲ ਆਪਣਾ ਏਅਰ ਫੋਰਸ ਹਵਾਈ ਅੱਡਾ, ਨਾਲ ਹੀ ਇੱਧਰ ਖੇਤ ਆ ਆਪਣੇ, ਨਾਲ ਇੱਧਰ ਆ ਸਾਰੇ ਕੁਆਟਰ ਆ ਜਿੰਨੇ ਵੀ ਆ, ਇੱਧਰ ਆਪਣੇ ਖੇਤ।
ਮੈਂ ਤੁਰੀ ਹੋਈ ਸੀਗੀ, ਤੁਰੀ ਹੋਈ ਸੀ ਜਾਨੂੰ ਤੁਹਾਡਾ ਫੋਨ ਆ ਗਿਆ ਵੀ ਸਬਜ਼ੀ ਖਾਣੀ। ਆਹ ਦੇ ਤਾਂ ਸੂਟ ਵਾਲਾ ਲਿਫਾਫਾ ਵੀ ਨਾਲ ਹੀ ਚੱਕਿਆ ਮੋਟਰਸਾਈਕਲ ਤੇ ਇਹਨੇ।
ਲਿਫਾਫਾ ਕਹਿੰਦੇ ਉਹ ਕੱਪੜਿਆਂ ਲੈ ਆ।
ਆਹੋ।
ਚੇਤਨਾ ਸਿੰਮੀ ਅੱਗੇ ਫੜਾਤਾ।
ਚਲੋ
ਚਲੋ ਜਾ ਕੇ ਸਬਜ਼ੀ ਬਣਾਓ,
ਸਬਜ਼ੀ ਬਣਾਉਣੇ ਜਾ ਕੇ ਹੁਣ,
ਚਾਹੇ ਕੋਫਤੇ ਬਣਾਓ ਤੇ ਚਾਹੇ ਘੀਆ ਬਣਾਓ।
ਆਹੋ ਗਾਈਆਂ ਸੀ ਲਿਆ ਹਨਾ। ਲਾ ਕਿੱਦਾਂ ਆਉਂਦੀ ਆ।
ਇਹ ਪੈਂਦੀ ਆ।
ਕਹਿੰਦਾ ਚਿੱਟੀ ਗਾਂ ਉਹ ਚੋਲੀ ਹਰਾਮ ਦੇ ਕੱਲ ਉਹ
ਹਾਂ ਅੱਛਾ ਆਹ ਸੂਈ ਹੈ ਨਾ।
ਕਿਹੜੀ ਚੋਈ?
ਇਹ ਚੋਲੀ ਸੀ ਕੱਲ ਦੁਪਹਿਰ।
ਨੇ ਕਿਹੜੀ ਗਾਂ ਸੂਈ ਆ?
ਉਹ ਚਿੱਟੀ
ਹਾਂ, ਚਿੱਟੀ ਜਿਹੀ।
ਅੱਛਾ ਚਿੱਟੀ ਆ ਨਿੱਕੀ ਜਿਹੀ।
ਸਾਹਮਣੇ ਆ।
ਅੱਛਾ
ਉਹ ਦੁੱਧ
ਆ ਉਹ ਜੰਗੀ ਤੋਂ ਮਿਲ ਜਾਂਦੀ ਆ, ਕਹੇ ਛੋਟੀ ਚੀਜ਼ੀ ਲੈਣੀ ਹਰੀ ਜਿਹੀ, ਉਹਨੂੰ ਕਹਿ ਦੇਵੇ ਕੈਲਸ਼ੀਅਮ।
ਕਿਹੜੀ ਆ? ਅੱਛਾ ਕੈਲਸ਼ੀਅਮ ਆ ਇਹ ਹਨਾ, ਛੇ ਸੱਤ ਸੌ ਦੀ ਆਉਂਦੀ।
ਇਹ ਚ ਕੈਲਸ਼ੀਅਮ ਪਤਾ ਕਿੱਦਾਂ ਦਾ ਹੁੰਦਾ ਉਹ ਸਿਆਂ ਦਾ
ਹਾਂ
ਵੀਰ
ਮਿਲ ਵਧੀਆ ਐਪਲ ਦਾ ਇਦਾਂ ਦਾ।
ਆ ਐਪਲ ਦਾ ਠੀਕ ਆ, ਉਹਦਾ ਹੋਣਾ ਟੇਸਟ ਜਿਹਾ ਵਿੱਚ ਜਿੱਦਾਂ ਹਨਾ।
ਹਾਂ, ਜਾਂ ਪਤਲਾ ਉਹਦਾ ਗਾੜਾ ਗੂੜਾ ਨਹੀਂ ਹੈਗਾ।
ਪੀਤਾ ਪੀਤਾ
ਅੱਛਾ ਨਹੀਂ ਮੈਂ ਕਿਹਾ ਕੀ ਪਤਾ ਉੱਦਾਂ ਦਾ ਵਿੱਚ ਹੋਵੇ।
ਨਹੀਂ, ਜਿਹੜੇ ਜਿੱਦਾਂ ਹੁਣ ਦੂਜੀ ਪੀਪੀ ਉਹ ਜੰਮਿਆ ਨਹੀਂ ਹੁੰਦਾ ਚੂਨਾ ਜਿਹਾ, ਇਹ ਚ ਕੁਛ ਨਹੀਂ ਹੁੰਦਾ।
ਹਾਂਜੀ ਅੱਛਾ ਉਹਨਾਂ ਦੁੱਧ ਇਹਨਾਂ ਵੱਧ ਗਿਆ ਹਨਾ।
ਇਹ ਦੁੱਧ ਬਹੁਤ ਵੱਧਦਾ, ਨਾਲੇ ਕਮਜ਼ੋਰੀ ਠੀਕ ਹੁੰਦੀ ਪਸ਼ੂ ਦੀ।
ਇਹ ਲੈ ਆਵਾਂਗੇ ਫੇ
ਤਾਂ ਇੰਨਾ ਇੰਨਾ ਪਾਉਣਾ
ਕੀ ਇਹਨੇ ਐਵੇਂ ਕੀ ਪਤਾ ਇਹਨਾਂ
ਥੋੜਾ ਥੋੜਾ ਹੀ ਦੁੱਧ।
ਦੁੱਧ।
ਪੀਣ ਨੂੰ ਸਾਨੂੰ ਤਾਂ ਨਹੀਂ ਮਿਲਦਾ ਰਾਤ ਨੂੰ।
ਲੈ ਉਹ ਤੁਹਾਨੂੰ ਪੀਣ ਨੂੰ ਨਹੀਂ ਰੱਖਿਆ ਹੋਇਆ, ਬੰਨ ਵਾਲੇ ਰੱਖਿਆ ਆ।
ਨਹੀਂ, ਉਹ ਲਗਾਤਾਰ ਹੈ ਨਾ ਪੀ ਜਾਂਦੇ ਦੁੱਧ, ਲੱਸੀ, ਦਹੀਂ, ਸਾਰਾ ਕੁਝ ਖਾਈ ਜਾਂਦੇ, ਹੋਰ ਹਰ ਕੀ ਚਾਹੀਦਾ?
ਹਾਂ ਆਹਾ ਇਹ ਉਦਾਂ ਵੀ ਨਿਆਣੇ ਪਤਾ ਹੀ ਕਰ ਦਿੰਦੇ, ਜਦੋਂ ਚੀਜ਼ ਨਹੀਂ ਹੁੰਦੀ ਫੇਰ ਇਹਨਾਂ ਨੇ ਮੰਗਣੀ।
ਹਾਂ, ਨਹੀਂ ਫੇਰ ਪਤਾ ਕੀ, ਫੇਰ ਤਿੰਨ ਟਾਈਮ ਮੰਗਦੇ ਆ ਤੇ ਇੱਕ ਟਾਈਮ ਮਿਲ ਜਾ ਥੋੜਾ,
ਹਾਂ ਆਹਾ ਤੇ ਜਦੋਂ ਹੁੰਦੀ ਫੇਰ ਨਾ ਧੱਕੇ ਨਾਲ ਦੇਈ ਜਾਵੋ ਤਾਂ ਤਾਂ ਵੀ ਨਹੀਂ।
ਫੇਰ ਨੀ ਖਾਣੀ ਨੀ।
ਆਹੀ ਤਾਂ ਹੈ। ਚਲੋ ਚਲੀਏ, ਮੈਂ ਵੀ ਜਾਵਾਂ ਫੇਰ, ਨਿਆਣੇ ਰਹਿ ਪਏ ਆ ਹੁਣ ਦੋ ਹੀ। ਚੜਾ ਵੀ ਬਣਾਇਆ ਆ ਲੈ ਤਾਂ।
ਪਾਣੀ ਕਿੰਨਾ ਲਾਉਣਾ?
ਅੱਛਾ ਬੋਰ ਕਰਾ ਲਿਆ ਆ ਬੜੇ ਟਾਈਮ ਬਾਅਦ ਮੈਂ ਤਾਂ ਨਲਕਾ ਦੇਖਿਆ ਚੱਲਦਾ, ਇੱਥੋਂ ਪਾਣੀ ਪੀਣੀ ਅੱਜ ਨਲਕੇ ਤੋਂ।
ਉਹਦਾ ਘਰ ਵਾਲਾ ਨਲਕਾ ਉਹੀ ਆ, ਪਟਾਕੇ ਲਾਤਾ ਇੱਥੇ।
ਆਹਾਂ ਫੁੱਲ ਵੀ ਲਾਏ ਹੈ ਸਤਵਰਗਾਂ ਦੇ, ਪੂਰਾ ਵਧੀਆ ਹੀ।
ਘਰ ਵਾਲਾ ਨਲਕਾ ਨਹੀਂ ਲੈ ਕੇ ਆਈ ਨਹੀਂ ਹੈ। ਡੈਡੀ ਨੇ ਪੂਰਾ ਐਨ ਡੈਡੀ ਨੇ ਫਿਰ ਬਣਾਇਆ ਪੂਰਾ ਚੀਜ਼ ਵਧੀਆ ਜੀ ਬਣਾਈ ਇੱਥੇ।
ਆਹਾ ਚਲੋ ਗੇਟ ਨਲਕਾ ਪਾਣੀ ਪੀਵਾਂ ਮੈਂ।
ਪਾਣੀ ਪੀਣ ਵਾਲਾ ਥੋੜਾ ਹੋਣਾ ਇਹ, ਪੀਣ ਵਾਲਾ ਹੋਣਾ ਤਾਂ।
ਪੀਣ ਵਾਲਾ ਨਹੀਂ ਆ?
ਅੰਮਾ ਡੈਡੀ ਪੀ- ਪਾਣੀ ਪੀਣ ਵਾਲਾ।
ਪਾਣੀ ਪੀਣ ਵਾਲਾ?
ਹਾਂ,
ਹਾਂ ਦੇ ਚੱਲ ਕੱਢ ਤਾਂ ਹੀ ਦਾਣਾ ਥੋੜਾ ਜਿਹਾ ਖਰਾ ਹੁੰਦਾ ਉਦਾਂ ਕਹਿੰਦੇ ਨਲਕਿਆਂ ਦਾ ਪਾਣੀ ਪੀਣਾ।
ਡੈਡੀ ਉੱਚਾ ਥੜਾ ਬਹੁਤ ਬਣਾਤਾ ਉੱਚਾ ਵਾਲਾ ਫਰਕ।
ਪਾਣੀ ਠੰਡਾ ਆ ਪਰ ਟੇਸਟ ਨਹੀਂ, ਟੇਸਟ ਪਤਾ ਨਹੀਂ ਖਰੇ ਫਿਲਟਰਾਂ ਵਾਲੇ ਲੱਗੇ ਮੂੰਹ ਨੂੰ। ਇੱਧਰ ਦੇਖੋ ਆ ਸਾਰੇ ਨਾਲ ਨਾਲ ਹੀ ਆ ਕੁਆਟਰ ਆਪਣੇ ਇੱਧਰ। ਜਿਹੜਾ ਉਹ ਟੈਂਕੀ ਦੇ ਉੱਪਰ ਸਿਖਰ ਤੇ ਆ ਉੱਥੇ ਕੋਈ ਹੋਊਗਾ
ਉੱਥੇ ਹੁੰਦਾ ਬੰਦਾ ਬੈਠਾ, ਉਹ ਸਿਗਰਟ ਲਾਲ ਬੱਤੀ ਲੱਗੀ ਹੋਈ।
ਬੈਠਾ ਹੋਣਾ ਨਾ ਉੱਥੇ ਕੋਈ।
ਸੂਹ ਨਾ ਕਰਨਾ ਹੈੱਡ 'ਚ ਹੀ ਮਾਰੀ।
ਫੋਨ ਦੇ ਨਾਲ ਮੈਂ ਵੀ ਨਾਲ
ਵਲੌਗ ਤਾਂ ਫੇ ਫਿਰ ਵਲੌਗ ਹੀ ਪੈ ਜਾਣਾ।
ਵਲੌਗ ਪੈ ਜਾਣਾ, ਕਹਿਣਾ ਉਹ ਪਤਾ ਨਹੀਂ ਕਿਹੜੇ ਸੂਹ ਦਿੰਦੇ ਆ ਬੰਦੇ ਕਹਿਣਾ ਹਨਾ।
ਉਹ ਵੀ ਬੋਲਦੇ ਆ ਚਲੋ ਉਧਰ ਬਣਦੀ ਵੀਡੀਓ।
ਹਾਂ ਆਹ ਕੁਆਟਰ ਇੱਧਰ ਨਵੇਂ ਬਣੇ ਜਿੰਨੇ ਵੀ ਹਨਾ ਸਾਰੇ।
ਉਹ ਲਾਪਿਆ ਦੇਖਣ ਲਾਪਿਆ ਦੇਖਣ ਲਾਪਿਆ ਦੇਖਣ।
ਹੈ ਦੱਸ ਆ ਕਰਨੀ।
ਹਾਂਜੀ ਤੂੰ ਕਾਹਦੇ ਆ ਗਿਆ? ਲੈ ਚਲੋ ਫੇ ਇਹ ਰਹਿ ਪਏ ਆ ਤਾਂ ਹੁਣ ਮੈਂ ਚੱਲੀ ਆ।
ਉਹ ਕਾਲੀ ਕਾਲੀ
ਅੱਛਾ ਜੀ ਤਾਂ ਨਾਲ ਹੀ ਮੇਰਾ ਸੂਟ ਵਾਲਾ ਲਿਫਾਫਾ ਚੱਕਿਆ ਆ, ਨਾਲ ਹੀ ਸਬਜ਼ੀ ਵਾਲਾ ਚੱਕਿਆ ਆ।
ਉਹ ਮੈਨੂੰ ਸਿੰਮੀ ਅੱਗੇ ਫੜਾ ਦਾ, ਮੈਂ ਵੀ ਚੱਕ ਲਿਆ, ਮੈਂ ਕਿਹਾ ਪਤਾ ਨਹੀਂ ਕੀ ਆ।
ਆਹੋ ਚੱਲ ਤੁਰ ਪਾ ਨੂੰ ਰੇਸਾਂ ਦੇਈ ਜਾਨਾ। ਮੁੰਡੇ ਦਾ ਬਰਥਡੇ ਆਉਣ ਵਾਲਾ, ਹੁਣ ਅਸੀਂ ਬਰਥਡੇ ਤੇ ਆਉਣਾ ਮੁੰਡੇ ਦੇ।
ਤੇ ਬੈਠੀ ਮੈਂ ਤੇ
ਹੋ ਗਈ ਦਾ ਜਾਂਦਾ ਆ ਦੱਸਤਾ।
ਉਹਨੇ ਕਾਠੀ ਢਿੱਲੀ ਕੀਤੀ ਉਹ ਮੈਂ ਮੈਂ ਲੈ ਗਈ ਨਾ ਕਿਸੇ ਦਿਨ ਏਦਾਂ ਹੀ।
ਚਲੋ ਬਾਏ ਬਾਏ ਏਅਰ ਫੋਰਸ ਵਾਲਿਓ, ਆ ਜਾ ਕਰੋ ਜਹਾਜ਼ ਚ ਉੱਧਰ ਨੂੰ ਗੇੜੀ ਗੁੜੀ ਮਾਰਨ।
ਉਹਨਾਂ ਨੇ ਕਹਿੰਦਾ ਦੁਕਾਨ ਲਾਈ ਆ ਰੇਟ ਦਾ ਰਹਿਣਾ ਦੇ ਤਿੰਨ ਦਿਨ।
ਜਾਣਾ
ਉਹ ਕੋਈ ਗੱਲ ਨਹੀਂ, ਦੋ ਦਿਨ ਹੀ ਆ ਇਹ, ਹਜੇ ਐਤਵਾਰ ਤੋਂ ਉਦਾਂ ਹੁੰਦੀ ਹੁੰਦੀ ਹੈ, ਐਤਵਾਰ ਦਾ ਰੈਸਟ ਦਿਨ ਹੁੰਦਾ। ਦੋ ਅੱਧਾ ਦਿਨ ਮੇਰਾ ਭਰਾ ਕੰਮ ਕਰਾਇਆ ਤੇ ਪ- ਪਰਸੋਂ ਆਈ ਵੀ ਤੇਰਾ ਪਰਸੋਂ ਲੈ ਕੇ ਲਵਾ ਦਾਂਗੇ।
ਲੈ ਚਲੀਏ ਆਪਾਂ, ਬਾਏ ਕਰਦੇ ਕਿ ਬਾਏ ਬਾਏ ਬਾਏ।
ਤੇ ਏਦਾਂ ਕਰਾਂਗੇ ਨਾ, ਜੀਤ ਨੂੰ ਜੀਤੇ ਨੂੰ ਅੱਜ ਲੈ ਕੇ ਲਵਾ ਦੂੰਗਾ ਨਾਲ, ਤੇਰੇ ਪਰਸੋਂ ਲਵਾ ਦਾਂਗੇ।
ਚਲੋ ਚੱਲ ਠੀਕ ਹੈ।
ਹੁਣ ਮੈਂ ਚੱਲ ਜਾਣਾ ਥੋੜੇ ਟਾਈਮ ਤੱਕ ਹੀ।
ਇਸ ਵੀ ਫੜੀ ਫੜੀ ਦੇਖੀ, ਲਾ ਕੇ ਦਿਖਾ ਮਾੜੀ ਜਿਹੀ।
ਫਿਰ ਅੱਜ ਮੇਰਾ
ਚੱਲ ਲੈ ਚੱਲ ਇਹ ਮੈਂ ਚੱਲੀ ਹੁਣ। ਉਹ ਜਿੰਦਾ ਲਾਤਾ। ਹਾਂ ਗਏ, ਬੜੀ ਸ਼ੈਤਾਨ।
ਬਾਬਾ
ਹਾਂ ਨਹੀਂ, ਹੁਣ ਮੈਂ ਚੱਲ ਜਾਣਾ ਸਬਜ਼ੀ ਬਣਾਉਣ। ਕੱਲ ਨੂੰ ਆਉਣਾ ਹੈ ਨਾ ਲੈਣ। ਸੌਂ ਲੱਗੇ ਕੁਛ ਵੀ ਨਹੀਂ। ਪੁੱਛ ਲੈ, ਪੁੱਛ ਲੈ, ਦੇਖ ਲੈ, ਜਾ ਦੇਖ ਲੈ।
ਮਾਮਾ।
ਹਾਂ ਅਦੇ ਲੈ ਗੁੱਸਾ ਕਰਦੀ ਹੈ, ਕਹਿੰਦੀ ਫੋਨ ਨਹੀਂ ਚੱਕਦਾ ਮੇਰਾ ਇਹ।
ਮੇਰਾ ਤਾਂ ਫੋਨ ਹੀ ਨਹੀਂ ਆਇਆ ਇਹਦਾ ਕਦੀ ਵੀ, ਮੇਰਾ ਨਾਮ ਵੀ ਇਹਦਾ ਸੇਵ ਨਹੀਂ ਹੋਇਆ ਲੱਗਦਾ ਮੇਰੇ ਤੋਂ।
ਕਿਉਂ? ਕਾਹਦੇ
ਮੇਰਾ ਆਇਆ ਨਹੀਂ ਫੋਨ ਕਦੀ, ਨਹੀਂ ਆਇਆ ਫੋਨ ਮੈਨੂੰ।
ਪੁੱਛ ਉਹਨੂੰ ਕਾਹਦੇ ਨਹੀਂ ਫੋਨ ਚੱਕਦਾ।
ਉਹਨੂੰ ਕਿਹਨੂੰ?
ਅਦੇ ਲੈ ਗੁੱਸਾ ਕਰਦੀ ਆ।
ਜੱਸ ਨੂੰ? ਉਹਨੂੰ ਉਹਨੂੰ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਆਇਆ। ਉਹ ਤੇਰਾ ਮੈਨੂੰ ਨਹੀਂ ਆਇਆ ਕਦੀ। ਹਾਂ ਕੱਢ ਮਾਰ।
ਲੜਾਈ ਹੋ ਗਈ, ਲੜਾਈ ਹੋ ਗਈ।
ਇਹ ਤਾਂ ਮੂੰਹ 'ਚ ਸੁਪਾਰੀ ਲੈ ਕੇ ਬੜਾ ਬੋਲਦੀ ਇਹ।
ਦੇ ਲਾ। ਹਾਂ,
ਤੂੰ ਮੀ ਆ, ਤੂੰ ਮੀ ਆ, ਇਹ ਕਰਦੇ ਹੁੰਦੀ ਆ।
ਹਾਏ ਰੱਬਾ, ਸਿਮੀ ਬੁਲਾ ਲਾ। ਅੱਗੇ ਗੁੱਸਾ ਕਰਦੀ, ਕਹਿੰਦੀ ਮੈਨੂੰ ਬੁਲਾਉਂਦੇ ਨਹੀਂ ਇਹ, ਮਿਲਣ ਨਹੀਂ ਆਉਂਦੇ। ਆਹ ਜਿੰਦਾ ਲਾਤਾ ਹੁਣ।
ਹਾਂ ਕੀ ਕਿਹਾ? ਆਹ ਦੇ ਕਹਿੰਦੀ।
ਹਾਂਜੀ, ਹੁਣ ਆਪਾਂ ਆ ਗਏ ਸੀਗੇ ਘਰ ਤੇ ਮੈਂ ਕਿਹਾ ਚਲੋ ਹੁਣ ਆਪਾਂ ਹਨਾ ਕੰਮ ਦੇ ਬਾਰੇ ਵੀ ਗੱਲ ਕਰ ਲਈਏ। ਕਾਫੀ ਦਿਨ ਹੋ ਗਏ ਸੀ ਜਿਹੜਾ ਆਪਣਾ ਵਲੌਗ ਨਹੀਂ ਆਇਆ ਹੈਗਾ ਨਾ, ਤੇ ਜ਼ਿਆਦਾਤਰ ਮੈਨੂੰ ਕਮੈਂਟ ਇਸੇ ਚੀਜ਼ ਦੇ ਹੈਗੇ ਕਿ ਦੀਦੀ ਸਾਨੂੰ ਕੰਮ ਦੱਸੋ, ਕੰਮ ਦੱਸੋ। ਤੇ ਮੈਨੂੰ ਸਪੈਸ਼ਲ ਉਹ ਚੀਜ਼ ਬਾਰੇ ਸਰਚ ਕਰਨੀ ਪੈਂਦੀ ਹੈ ਤੇ ਤੁਹਾਡੇ ਰੂਬਰੂ ਉਹ ਚੀਜ਼ ਕਰਾਉਣੀ ਪੈਂਦੀ ਹੈ, ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਘਰ ਬੈਠੀਆਂ ਹਾਊਸ ਵਾਈਫ ਆ, ਉਹ ਵੀ ਘਰ ਬੈਠੀਆਂ ਅਰਨਿੰਗ ਕਰ ਸਕਣ। ਠੀਕ ਹੈ ਜੀ। ਤੇ ਅੱਜ ਮੈਂ ਤੁਹਾਡੇ ਲਈ ਦੋ ਕੰਮ ਲੈ ਕੇ ਆਈ ਹਾਂ, ਦੋਨੋਂ ਕੰਮ ਬਹੁਤ ਵਧੀਆ ਆ। ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਆ ਤੇ ਇੱਕ ਹੈਗਾ ਘਰ ਬੈਠ ਕੇ packing ਦਾ ਕੰਮ। ਤੁਹਾਨੂੰ ਜਿਹੜਾ ਵਧੀਆ ਲੱਗਦਾ ਆ ਤੁਸੀਂ ਉਹ ਕਰ ਸਕਦੇ ਆ। ਠੀਕ ਆ ਜੀ। ਮੈਂ ਦੇਖੋ ਮੇਰਾ ਕੰਮ ਹੈਗਾ ਵੀ ਤੁਹਾਨੂੰ ਕੰਮ ਬਾਰੇ ਜਾਣਕਾਰੀ ਦੇਣੀ, ਤੁਸੀਂ ਕਰਨਾ ਜਾਂ ਨਹੀਂ ਕਰਨਾ ਉਹ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ ਹੈ ਨਾ। ਤੇ ਅੱਜ ਸਭ ਤੋਂ ਪਹਿਲਾਂ ਜੀ ਜਿਹੜਾ ਕੰਮ ਆ ਉਹ ਹੈਗਾ ਮੈਮ ਹਾਬੀਆ ਗਿੱਲ ਦਾ, ਤੇ ਮੈਂ ਇੱਥੇ ਸਕਰੀਨਸ਼ਾਟ ਵੀ ਉਹਨਾਂ ਦੀ ਆਈਡੀ ਦਾ ਲਗਾ ਦਿੰਦੀ ਆ। ਜਿਨ੍ਹਾਂ ਨੇ weight loss ਜਾਂ weight gain ਕਰਨਾ ਹੋਵੇ ਤੇ ਨਾਲ ਨਾਲ ਆਪਣੀ ਅਰਨਿੰਗ ਵੀ ਕਰਨੀ ਹੋਵੇ ਤਾਂ ਉਹਨਾਂ ਲਈ ਇਹ ਕੰਮ ਬਹੁਤ ਵਧੀਆ ਆ। ਸਿਰਫ ਇਹਦੇ ਵਿੱਚ ਤੁਸੀਂ ਪ੍ਰੋਡਕਟ ਦੇ ਬਾਰੇ ਜਾਣਕਾਰੀ ਦੇਣੀ ਆ ਤੇ ਬਹੁਤ ਵਧੀਆ, ਜਿੱਦਾਂ ਮੈਮ ਨੇ ਤੁਹਾਨੂੰ ਉਹ ਚੀਜ਼ ਦੀ ਸਾਰੀ ਨੌਲੇਜ ਪ੍ਰੋਵਾਈਡ ਕਰਾ ਦੇਣੀ ਆ ਤੁਹਾਨੂੰ।
ਤੇ ਤੁਸੀਂ ਘਰ ਬੈਠੇ ਆਰਾਮ ਦੇ ਨਾਲ ਇੱਕ ਬਹੁਤ ਵਧੀਆ ਅਰਨਿੰਗ ਕਰ ਸਕਦੇ ਹੋ। ਇਹ ਵੀ ਬਹੁਤ ਵਧੀਆ ਪਲੇਟਫਾਰਮ ਆ ਤੁਹਾਡੇ ਲਈ, ਸਾਰਿਆਂ ਲਈ। ਜਾਣੀ ਕਿ ਮੈਂ ਖੁਦ ਵੀ ਦੇਖਦੀ ਹਾਂ ਵੀ ਇਹਦੇ ਵਿੱਚ ਟਰਾਈ ਕਰਾਂ, ਤੇ ਕਿਉਂਕਿ ਮੈਨੂੰ ਅਕਸਰ ਟਾਈਮ ਨਹੀਂ ਮਿਲਦਾ ਹੈਗਾ, ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਤੇ ਮੈਂ ਖੁਦ ਵੀ ਇਹ ਸ਼ਾਇਦ ਕੰਮ ਦੇ ਵਿੱਚ ਜੁਆਇਨ ਕਰਾਂ। ਉਸ ਤੋਂ ਬਾਅਦ ਜੀ ਦੂਜਾ ਹੈਗਾ packing ਦਾ ਕੰਮ, ਤੇ ਜਿਹੜਾ packing ਦਾ ਉਹ ਹੈਗਾ ਜੀ ਫੁੱਟਬਾਲ ਦਾ, ਜਿੱਦਾਂ ਫੁੱਟਬਾਲ ਬਣਾਉਣੇ ਆ, ਸਟਿਚ ਕਰਨੇ ਆ, ਹਨਾ। ਤੇ ਆਪਣੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਖਾਸ ਕਰਕੇ ਜ਼ਿਆਦਾਤਰ ਲੋਕਾਂ ਨੂੰ ਸ਼ਹਿਰਾਂ ਦੇ ਵਿੱਚ ਪਤਾ ਹੀ ਹੁੰਦਾ ਵੀ ਫੁੱਟਬਾਲ ਕਿੱਥੇ ਬਣਦੇ ਆ ਨਾ, ਜਾਂ ਕੋਈ ਫੈਕਟਰੀ ਵਗੈਰਾ ਜਿੱਥੇ ਵੀ ਜਿਹੜੇ ਲਾਗੇ ਲਾਗੇ ਦੇ ਹੁੰਦੇ ਆ, ਨੀਅਰ ਦੇ ਸਾਰਿਆਂ ਨੂੰ ਪਤਾ ਹੀ ਹੁੰਦਾ ਆ ਫੁੱਟਬਾਲ ਫੈਕਟਰੀ ਦਾ। ਤੇ ਇਹ ਜ਼ਿਆਦਾਤਰ ਮੈਨੂੰ ਤਾਂ ਵੈਸੇ ਜਲੰਧਰ ਦਾ ਪਤਾ ਹੈ, ਆਪਣੇ ਹੁਸ਼ਿਆਰਪੁਰ ਇੱਥੇ ਮੈਂ ਨਹੀਂ ਸੁਣਿਆ ਹੋਇਆ। ਜੇ ਹੁਸ਼ਿਆਰਪੁਰ ਹੋਇਆ ਵੀ ਤਾਂ ਉਹ ਮੈਨੂੰ ਲੱਗਦਾ ਮਾਲਪੁਰ ਸਾਈਡ ਤੋਂ ਅੱਗੇ ਹੋਣਾ ਆ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਨਹੀਂ ਹੈਗਾ। ਤੇ ਆਪਣੇ ਇੱਥੋਂ ਦੀਦੀ ਹੁਣੀ ਇੱਕ ਘਰ ਬੈਠੇ ਫੁੱਟਬਾਲ ਦਾ ਕੰਮ ਕਰਦੇ ਸੀ, ਯਾਨੀ ਕਿ ਉਹਨਾਂ ਨੇ ਫੁੱਟਬਾਲ ਸਟਿਚ ਕਰਨੇ ਆ, ਤੇ ਉਹਨਾਂ ਨੂੰ ਜਲੰਧਰੋਂ ਸਮਾਨ ਲਿਆਉਣਾ ਪੈਂਦਾ ਸੀਗਾ, ਤੇ ਫਿਰ ਬਾਅਦ 'ਚ ਉਹ ਰੈਡੀ ਕਰਕੇ ਸਾਰੇ ਫੁੱਟਬਾਲ ਤੇ ਉਹਨਾਂ ਨੂੰ ਉੱਥੇ ਦੇਣੇ ਪੈਂਦੇ ਸੀ, ਤੇ ਉਹਨਾਂ ਨੂੰ ਕਾਫੀ ਦੂਰ ਪੈਂਦਾ ਸੀ ਇੱਥੋਂ ਹੁਸ਼ਿਆਰਪੁਰ ਤੋਂ। ਤੇ ਇਹ ਕੰਮ ਉਹਨਾਂ ਲਈ ਆ ਜਿਹੜੇ ਜਲੰਧਰ ਦੇ ਨੀਅਰ ਰਹਿੰਦੇ ਆ, ਜਿਨ੍ਹਾਂ ਨੂੰ ਪਤਾ ਆ। ਫੁੱਟਬਾਲ ਚੌਂਕ ਦੇ ਵਿੱਚ ਜਾਵੋ ਤਾਂ ਉੱਥੇ ਤੁਸੀਂ ਪਤਾ ਕਰੋ ਵੀ ਫੁੱਟਬਾਲ ਦਾ ਜਿਹੜਾ ਆਪਾਂ ਸਮਾਨ ਸਾਰਾ ਸਾਨੂੰ ਉਹ ਘਰ ਦੇ ਲਈ ਦੇ ਦਿੰਦੇ ਆ ਰੈਡੀ ਕਰਨ ਵਾਸਤੇ, ਤਾਂ ਉਹਨਾਂ ਤੋਂ ਹੀ ਸਾਰਾ ਪੁੱਛ ਕੇ ਨੌਲੇਜ, ਬਹੁਤ ਸੌਖੇ ਆ ਇਹ ਰੈਡੀ ਕਰਨੇ। ਤੁਸੀਂ ਸਾਰਾ ਸਮਾਨ ਘਰ ਲਿਆ ਕੇ ਫੁੱਟਬਾਲ ਰੈਡੀ ਕਰਕੇ ਤਾਂ ਉਹਨਾਂ ਨੂੰ ਦੇ ਸਕਦੇ ਆ। ਜੇਕਰ ਸਮਾਨ ਜ਼ਿਆਦਾ ਹੋਵੇ ਤਾਂ ਉਹ ਆਪ ਖੁਦ ਵੀ ਘਰ ਛੱਡ ਜਾਂਦੇ ਆ ਤੇ ਘਰੋਂ ਹੀ ਲੈ ਜਾਂਦੇ ਆ। ਤੇ ਜੇਕਰ ਜਿਨ੍ਹਾਂ ਨੇ ਇਹ ਕੰਮ ਕਰਨਾ ਹੋਵੇ ਫੁੱਟਬਾਲ ਦਾ, ਤੇ ਉਹ ਵੀ ਉਹ ਪਤਾ ਕਰਕੇ ਜਲੰਧਰ ਸ਼ਹਿਰ ਦੇ ਵਿੱਚ ਤੇ ਉਹ ਘਰ ਬੈਠੇ ਮੇਰੀਆਂ ਭੈਣਾਂ ਆਰਾਮ ਦੇ ਨਾਲ ਇਹ ਕੰਮ ਕਰ ਸਕਦੀਆਂ ਆ, ਠੀਕ ਆ ਜੀ। ਤੇ ਇਹ ਦੋ ਕੰਮ ਅੱਜ ਬਹੁਤ ਵਧੀਆ ਮੈਂ ਤੁਹਾਡੇ ਰੂਬਰੂ ਕਰਾਏ ਆ। ਹੁਣ ਤੁਸੀਂ ਕਰਨਾ ਕਿ ਨਹੀਂ ਕਰਨਾ ਇਹ ਤੁਹਾਡੇ ਤੇ ਡਿਪੈਂਡ ਆ। ਤੇ ਮਿਲਦੇ ਆ ਜੀ ਆਪਾਂ ਹੁਣ ਨੈਕਸਟ ਵਲੌਗ ਦੇ ਵਿੱਚ। ਤੇ ਸਾਰੇ ਜਾਣੇ ਇੱਦਾਂ ਹੀ ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣੀ ਸਿਹਤ ਦਾ ਧਿਆਨ ਰੱਖਿਓ, ਕਿਉਂਕਿ ਮੌਸਮ ਚੇਂਜ ਹੁੰਦਾ ਪਿਆ ਤੇ ਆਪਾਂ ਅੱਗੇ ਤੋਂ ਹੋਰ ਵੀ ਤੁਹਾਡੇ ਲਈ ਬਹੁਤ ਵਧੀਆ ਵਧੀਆ ਵਲੌਗ ਲੈ ਕੇ ਆ ਰਹੇ ਆ। ਬਸ ਬਾਬਾ ਮਿਹਰ ਕਰੇ ਤੇ ਸਿਹਤ ਆਪਣੀ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ, ਤੇ ਤੁਸੀਂ ਵੀ ਸਾਰੇ ਜਾਣੇ ਆਪਣਾ ਆਪਣਾ ਧਿਆਨ ਜ਼ਰੂਰ ਰੱਖਿਓ। ਤੇ ਮਿਲਦੇ ਜੀ ਨੈਕਸਟ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।